ਗੌੜੀ ਮਹੱਲਾ ਪੰਜਵਾ। ਤੁਮ ਹਰ ਸੇਤੀ ਰਾਤੇ ਸੰਤੋ,
ਉਹਨਾਂ ਸੰਤਾਂ ਨਾਲ ਮਿਲ ਕੇ ਇਉਂ ਬੇਨਤੀ ਕਰੀਏ, ਹੇ ਸੰਤ ਭਗਤ ਜਨੋ, ਤੁਸੀਂ ਹਰੀ ਅਕਾਲ ਪੁਰਖ ਵਿੱਚ ਰੰਗੇ ਹੋਏ ਹੋ।
ਨਿਬਾਹਿ ਲੇਹੁ ਮੋਕੋ ਪੁਰਖ ਵਿਧਾਤੇ।
ਜਿਵੇਂ ਜਿਵੇਂ ਤੁਸੀਂ ਪੁਰਖ ਵਿਧਾਤੇ ਅਕਾਲ ਪੁਰਖ ਵਿੱਚ ਮਿਲੇ ਹੋਏ ਹੋ, ਬਿਰਤੀ ਜੁੜੀ ਹੋਈ ਹੈ, ਇਵੇਂ ਮੇਰੀ ਵੀ ਸਿਰ ਤੋੜ ਬਿਰਤੀ ਨਿਭਾ ਲਓ, ਉਪੜਾ ਦਿਓ। ਤੁਸੀਂ ਪੁਰਖ ਵਿਧਾਤੇ ਵਿੱਚ ਮਿਲੇ ਹੋ, ਮੈਨੂੰ ਵੀ ਪਹੁੰਚਾ ਦਿਓ, ਇਹ ਮੇਰੀ ਵੀ ਸਿਰ ਤੋੜ ਨਿਭਾ ਦਿਓ ਪ੍ਰੀਤ ਬਿਰਤੀ ਜੋੜ ਕੇ।
ਓੜ ਪਹੁੰਚਾਵਹੁ ਦਾਤੇ।
ਜਿਵੇਂ ਤੁਸੀਂ ਓੜਕ ਸਿਰੇ ਪਹੁੰਚੇ ਹੋ ਨਾ ਪਾਰਬ੍ਰਹਮ ਸਰੂਪ ਵਿੱਚ, ਸੰਸਾਰ ਤੋਂ ਪਰੇ ਹੋ ਕੇ, ਇਵੇਂ ਓੜਕ ਅਖੀਰ ਤੱਕ ਸਾਨੂੰ ਇਹ ਓਟ ਹੈ ਆਪ ਕੀ ਓੜ ਆਸਰਾ ਦੇ ਕੇ ਪ੍ਰਭੂ ਦਾਤੇ ਦੇ ਤਾਈਂ ਸਾਨੂੰ ਪਹੁੰਚਾ ਦਿਓ, ਸਥਾਨ ਪਹੁੰਚਾ ਦਿਓ ਵਾਹਿਗੁਰੂ ਦੇ ਸਰੂਪ ਵਿੱਚ।
ਰਹਾਉ। ਤੁਮਰਾ ਮਰਮ ਤੁਮਾ ਹੀ ਜਾਣਿਆ,
ਇਹ ਸੰਤ ਜਨੋ, ਤੁਹਾਡੇ ਭੇਤ ਨੂੰ ਤੁਸੀਂ ਜਾਣਦੇ ਹੋ।
ਤੁਮ ਪੂਰਨ ਪੁਰਖ ਵਿਧਾਤੇ।
ਤੁਸੀਂ ਤਾਂ ਪੂਰਨ ਜੋ ਸਾਰਿਆਂ ਥਾਂ 'ਚ ਪੁਰਖ ਪੁਰਸ਼ਾਰਥ ਦੇਣ ਵਾਲਾ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ, ਉਹਦਾ ਸਰੂਪ ਹੀ ਹੋ, ਉਹਦੇ ਵਿੱਚ ਮਿਲੇ ਹੋਏ ਹੋ।
ਰਾਖੋ ਸਰਨ ਅਨਾਥ ਦੀਨ ਕੋ,
ਮੈਂ ਮਹਾਰਾਜ ਨਾਥ ਗਰੀਬ ਹਾਂ, ਦੀਨ ਹਾਂ, ਇੱਛਾ ਭੈ ਸੰਯੁਕਤ ਹਾਂ, ਮੈਨੂੰ ਆਪਦੀ ਸ਼ਰਨ 'ਚ ਰੱਖ ਲਓ।
ਕਰੋ ਹਮਾਰੀ ਗਾਤੇ।
ਕੀ ਚਾਹੁੰਦੇ ਹੋ ਮਹਾਰਾਜ? ਸਾਡੀ ਗਤੀ ਕਰੋ, ਸਾਡੇ ਗਾਤੇ ਪ੍ਰਾਪਤੀ ਕਰੋ ਸਰੂਪ ਦੇ ਤਾਈਂ।
ਤਰਨ ਸਾਗਰ ਬੋਹਥ ਚਰਨ ਤੁਮਾਰੇ,
ਇਹ ਸੰਤ ਜਨੋ, ਸੰਸਾਰ ਸਮੁੰਦਰ ਤੋਂ ਤਰਨ ਵਾਸਤੇ ਸਾਡੇ ਜਿਹੜੇ ਚਰਨ ਚਰਨ ਹਨ, ਇਹ ਬਹੁਤ ਜਹਾਜ਼ ਦੀ ਨਿਆਈ ਹਨ।
ਤੁਮ ਜਾਣੋ ਆਪਣੀ ਭਾਤੇ।
ਤੁਸੀਂ ਆਪਦੀ ਭਾਂਤ ਤਰ੍ਹਾਂ ਨੂੰ ਜਿਵੇਂ ਪਰਮੇਸ਼ਰ 'ਚ ਤੁਸੀਂ ਮਿਲੇ ਹੋਏ ਹੋ, ਉਸ ਵਜ੍ਹਾ ਕਥਾ ਨੂੰ ਆਪ ਹੀ ਜਾਣਦੇ ਹੋ। ਤੁਸੀਂ ਭਾਂਤੇ ਪ੍ਰਕਾਸ਼ ਸਰੂਪ ਵਿੱਚ ਮਿਲੇ ਹੋਏ ਹੋ। ਆਪਦੀ ਭਾਂਤ ਜੋ ਸਚੇਤਨ ਆਨੰਦ ਰੂਪ ਹੈ, ਅਸਲੀ ਭਾਂਤੀ ਪ੍ਰੇਤਾ ਰੂਪ ਹੈ, ਉਸ ਰੂਪ ਨੂੰ ਤੁਸੀਂ ਜਾਣਦੇ ਹੋ।
ਕਰ ਕਿਰਪਾ ਜਿਸ ਰਾਖੋ ਸੰਗੇ,
ਕਿਰਪਾ ਕਰਕੇ ਜਿਨ੍ਹਾਂ ਨੂੰ ਮਹਾਂਪੁਰਖੋ ਤੁਸੀਂ ਸੰਗਤ ਵਿੱਚ ਰੱਖ ਲੈਂਦੇ ਹੋ,
ਤੇ ਤੇ ਪਾਰ ਪਰਾਤੇ।
ਉਹ ਪਿਛਲੇ ਯੁੱਗਾਂ 'ਚ ਵੀ ਪਾਰ ਪੈ ਗਏ, ਹੁਣ ਵੀ ਪਾਰ ਪੈ ਰਹੇ, ਅੱਗੇ ਨੂੰ ਵੀ ਉਹ ਪਾਰ ਪੈ ਜਾਣਗੇ।
ਈਤ ਊਤ ਪ੍ਰਭ ਤੁਮ ਸਮਰੱਥਾ,
ਹੇ ਵਾਹਿਗੁਰੂ, ਇਸ ਲੋਕ 'ਚ ਵੀ ਤੁਸੀਂ ਸਮਰੱਥ ਹੋ, ਪਰਲੋਕ 'ਚ ਵੀ ਤੁਸੀਂ ਸਮਰੱਥ ਹੋ।
ਸਭ ਕਿਛ ਤੁਮਰਾ ਹਾਥੇ।
ਹੇ ਮੇਰੇ ਵਾਹਿਗੁਰੂ, ਸਭ ਕੁਝ ਆਪਦੇ ਹੱਥ ਹੈ। ਸੰਤ ਜਿਹੜੇ ਆਪ ਨਹੀਂ ਬਣਦੇ, ਉਹ ਵਾਹਿਗੁਰੂ ਨੂੰ ਕਹਿੰਦੇ, ਹੇ ਸੱਚੇ ਪਾਤਸ਼ਾਹ, ਲੋਕ ਪਰਲੋਕ ਤੁਸੀਂ ਸਮਰੱਥ ਹੋ, ਸਭ ਕੁਝ ਤੁਹਾਡੇ ਹੀ ਹੱਥ
ਐਸਾ ਨਿਧਾਨ ਦੇਹੁ ਮੋਕੋ ਹਰ ਜਨ।
ਫੇਰ ਹਰੀ ਦੇ ਜਨਾਂ ਅੱਗੇ ਪ੍ਰਾਰਥਨਾ ਕਰੀਏ, ਹਰੀ ਦੇ ਜਨੋ, ਤੁਸੀਂ ਇਸ ਲੋਕ 'ਚ ਵੀ ਪਰਲੋਕ 'ਚ ਵੀ ਸਮਰੱਥ ਹੋ, ਸਭ ਕੁਝ ਤੁਹਾਡੇ ਹੱਥ ਵਾਹਿਗੁਰੂ ਨੇ ਦਿੱਤਾ ਹੋਇਆ ਹੈ।
ਐਸਾ ਨਿਧਾਨ ਦੇਹੁ ਮੋਕੋ ਹਰ ਜਨ।
ਇਹ ਹਰੀ ਦੇ ਪਿਆਰੇ ਜਨੋ, ਇਹੋ ਜਿਹਾ ਖਜ਼ਾਨਾ ਸਾਨੂੰ ਨਾਮ ਦਾ ਦੇਣਾ ਕਰੋ ਆਪ,
ਚੱਲੈ ਹਮਾਰਾ ਸਾਥੀ।
ਜਿਹੜਾ ਸਾਡੇ ਇਸ ਲੋਕ 'ਚ ਵੀ ਨਾਲ ਰਵੇ, ਵਿਕਾਰਾਂ ਤੋਂ ਬਚਾਉਣ ਵਾਸਤੇ, ਪਰਲੋਕ 'ਚ ਵੀ ਜਮਾਂ ਤੋਂ ਛੁਡਾਉਣ ਵਾਸਤੇ ਨਾਲ ਚੱਲੇ।
ਨਿਰਗੁਣਿਆਰੇ ਕੋ ਗੁਣ ਕੀਜੈ।
ਇਹ ਮਹਾਰਾਜ, ਸਾਡੇ 'ਚ ਕੋਈ ਸਤ ਸੰਤੋਖ ਦਇਆ ਧਰਮ ਆਦਿ ਗੁਣ ਨਹੀਂ ਹੈ, ਅਸੀਂ ਨਿਰਗੁਣ ਆ ਰਹਾ ਗੁਣਾਂ ਤੋਂ ਹੀਣੇ ਹੈ, ਸਾਡੇ ਤੇ ਗੁਣ ਉਪਕਾਰ ਕਰੋ ਹੇ।
ਹਰ ਨਾਮ ਮੇਰਾ ਮਨ ਜਾਪੇ।
ਕੀ ਉਪਕਾਰ ਚਾਹੁੰਦੇ ਮਹਾਰਾਜ? ਮੇਰਾ ਮਨ ਕਰਤਾਰ ਦਾ ਨਾਮ ਜਪਦਾ ਰਹੇ, ਐਸੀ ਬਖਸ਼ਿਸ਼ ਕਰੋ ਆਪ।
ਸੰਤ ਪ੍ਰਸਾਦ ਨਾਨਕ ਹਰ ਭੇਟੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਹੋ, ਸੰਤ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਕਰਕੇ ਹਰੀ ਅਕਾਲ ਪੁਰਖ ਦੇ ਨਾਲ ਮਿਲੇ ਹਾਂ।
ਮਨ ਤਨ ਸੀਤਲ ਧਰਾਪੇ।
ਸਾਡਾ ਮਨ ਤੇ ਤਨ ਵੀ ਸੀਤਲ ਵਿਸ਼ਿਆਂ ਦੀ ਤਪਸ਼ ਤੋਂ ਠੰਡਾ ਹੋ ਗਿਆ ਹੈ ਤੇ ਆਤਮ ਤ੍ਰਿਪਤੀ ਕਰਕੇ ਰੱਜ ਗਿਆ ਹੈ।
ਗੌੜੀ ਮਹੱਲਾ ਪੰਜਵਾ। ਸਹਿਜ ਸਮਾਇਓ ਦੇਵ।
ਹੇ ਸੰਤ ਜਨੋ, ਦੇਵ ਜੋ ਪ੍ਰਕਾਸ਼ ਸਰੂਪ ਬ੍ਰਹਮ ਹੈ, ਉਹਦੇ ਚ ਸਹਿਜੇ ਸਮਾ ਗਏ ਹਾਂ। ਉਹ ਦੇਵ ਰਾਜਾ ਰੂਪ ਹੈ ਸਾਰਿਆਂ ਦਾ, ਦੇਵ ਪੂਜਨੀਕ ਹੈ ਅਤੇ ਉਹ ਸਾਰਿਆਂ ਦਾ ਵੱਡਾ ਹੈ, ਸਹਿਜੇ ਉਸ ਰੂਪ ਵਿੱਚ ਸਮਾਉਣਾ ਹੋਇਆ ਹੈ।
ਮੋਕੋ ਸਤਿਗੁਰ ਭਏ ਦਇਆਲ ਦੇਵ।
ਮੇਰੇ ਤਾਈਂ ਸਤਿਗੁਰ ਨਾਨਕ ਦੇਵ ਜੀ ਦਿਆਲੂ ਹੋਏ। ਹੇ ਦੇਵ, ਹੇ ਦੇਵਤਾ ਲੋਕੋ, ਹੇ ਦੇਵ ਆਪਣੇ ਆਪ ਨੂੰ ਮੰਨਣ ਵਾਲੇ ਦੇਵਤਾ ਸਤੋਗੁਣੀ ਪੁਰਖੋ, ਸਾਡੇ ਲਈ ਸਤਿਗੁਰੂ ਜੀ ਦਿਆਲੂ ਹੋਏ ਹਨ।
ਰਹਾਉ। ਕਾਟ ਜੇਵਰੀ ਕੀਓ ਦਾਸਰੋ।
ਸਾਡੀ ਜੰਮਣ ਮਰਨ ਦੀ ਵਾਸ਼ਨਾ ਰੂਪੀ ਜੇਵੜੀ ਜਿਹੜੀ ਸੀ ਕੱਟ ਕਰਕੇ, ਫਾਹੀ ਕੱਟ ਕੇ, ਹਉਮੈ ਦੀ ਫਾਹੀ ਕੱਟ ਕੇ ਆਪਦਾ ਸੇਵਕ ਬਣਾ ਲਿਆ, ਦਾਸੋ ਛੋਟਾ ਸੇਵਕ ਬਣਾ ਲਿਆ ਹੈ।
ਸੰਤਨ ਟਹਿਲਾਇਓ।
ਸੰਤਾਂ ਜਨਾਂ ਦੀ ਟਹਿਲ ਤੇ ਲਾਤਾ ਜੋ ਸਾਸ ਗਿਆ ਜਪਣ ਵਾਲੇ ਹਨ।
ਏਕ ਨਾਮ ਕੋ ਥੀਓ ਪੁਜਾਰੀ।
ਸਾਨੂੰ ਹੋਰ ਕਿਸੇ ਦਾ ਪੁਜਾਰੀ ਕੋ ਹੰਨੇ ਕੋ ਬੰਨੇ ਦਾ ਨਹੀਂ ਬਣਾਇਆ, ਸਾਨੂੰ ਇੱਕ ਨਾਮ ਦਾ ਪੁਜਾਰੀ ਬਣਾਤਾ ਹੈ।
ਮੋਕੋ ਅਚਰਜ ਗੁਰਹਿ ਦਿਖਾਇਓ।
ਸਾਡੇ ਤਾਂ ਇਹ ਅਚਰਜ ਸਰੂਪ ਗੁਰੂ ਸਾਹਿਬ ਨੂੰ ਪ੍ਰਗਟ ਕੇ ਵਿਖਾਤਾ ਹੈ।
ਭਇਓ ਪ੍ਰਗਾਸ ਸਰਬ ਉਜਿਆਰਾ।
ਭਇਓ ਪ੍ਰਕਾਸ਼, ਜਿਹੜਾ ਸਾਰਿਆਂ ਚੋਂ ਉਜਿਆਰਾ ਪ੍ਰਕਾਸ਼ ਕਰਨ ਵਾਲਾ ਹੈ, ਉਸ ਦੇ ਗਿਆਨ ਦਾ ਪ੍ਰਕਾਸ਼ ਹੋਇਆ ਸਾਡੇ ਅੰਦਰ।
ਗੁਰ ਗਿਆਨ ਮਨਹਿ ਪ੍ਰਗਟਾਇਓ।
ਭਇਓ ਪ੍ਰਗਾਸ, ਉਹ ਸਾਧ ਸੰਗਤ ਜੀ ਸਰਬ ਉਜਿਆਰਾ ਜਿਹੜਾ ਸਾਰਿਆਂ ਨੂੰ ਪ੍ਰਕਾਸ਼ਨ ਵਾਲਾ ਹੈ, ਉਹਦਾ ਅਪਰੋਖ ਗਿਆਨ ਰੂਪੀ ਪ੍ਰਕਾਸ਼ ਹੋਇਆ ਹੈ।
ਗੁਰ ਗਿਆਨ ਮਨਹਿ ਪ੍ਰਗਟਾਇਓ।
ਗੁਰ ਗਿਆਨ ਅਪਰੋਖ ਗਿਆਨ ਹੈ, ਗੁਰੂ ਸਾਹਿਬ ਨੂੰ ਸਾਡੇ ਮਨ 'ਚ ਪ੍ਰਗਟ ਕਰ ਦਿੱਤਾ ਹੈ। ਇਸ ਕਰਕੇ ਭਇਓ ਪ੍ਰਗਟ ਦੁਨੀਆ 'ਚ ਵੀ ਜੋ ਕੁਝ ਵਰਤਾਰਾ ਵਰਦਾ ਇਹਦਾ ਪ੍ਰਕਾਸ਼ ਹੋ ਗਿਆ ਹੈ, ਤੇ ਪਰਲੋਕ 'ਚ ਵੀ ਜਿਹੜਾ ਪ੍ਰਕਾਸ਼ ਹੁੰਦਾ ਵਰਤਾਰਾ ਵਰਦਾ ਉਹਦਾ ਵੀ ਉਜਾਰਾ ਹੋ ਗਿਆ ਹੈ। ਕਿਉਂ ਲੋਕ ਪਰਲੋਕ ਦੇ ਪ੍ਰਕਾਸ਼ ਦਾ ਉਜਾਰਾ ਹੋ ਗਿਆ ਹੈ। ਗੁਰੂ ਸਾਹਿਬ ਨੇ ਗਿਆਨ ਸਾਡੇ ਮਨ 'ਚ ਪ੍ਰਗਟ ਕਰ ਦਿੱਤਾ ਹੈ।
ਅੰਮ੍ਰਿਤ ਨਾਮ ਪੀਓ ਮਨ ਤ੍ਰਿਪਤਿਆ।
ਅੰਮ੍ਰਿਤ ਨਾਮ ਨੂੰ ਛਕਣੇ ਕਰਕੇ ਸਾਡਾ ਮਨ ਰੱਜ ਗਿਆ ਹੈ। ਹੁਣ
ਅਨ ਭੈ ਠਹਿਰਾਇਓ।
ਇਹ ਅਨੁਭਵ ਸਰੂਪ ਵਿੱਚ ਗੁਰੂ ਸਾਹਿਬ ਨੇ ਠਹਿਰਾਤਾ, ਟਿਕਾਤਾ ਬਿਰਤੀ, ਜਿੱਥੇ ਡਰ ਨਹੀਂ ਹੈ, ਕੋਈ ਭੈ ਨਹੀਂ ਹੈ, ਉਸ ਪਦ ਵਿੱਚ ਠਹਿਰਾਤਾ। ਜੈ ਅਨੁਭਉ ਤੈ ਭੈ ਨਹੀਂ, ਜੈ ਭਉ ਤੈ ਹਰ ਨਾ ਹੈ, ਕਹੋ ਕਬੀਰ ਵਿਚਾਰ ਕੇ ਸੰਤ ਸੁਨੋ ਮਨ ਮਾਹੈ। ਉਹ ਅਨੁਭਵ ਸਰੂਪ ਹੈ ਜਿੱਥੇ ਕੋਈ ਭੈ ਨਹੀਂ, ਨਿਰਭਉ ਜਪੈ ਸਗਲ ਭਉ ਮਿਟੈ।
ਮਾਨ ਆਗਿਆ ਸਰਬ ਸੁਖ ਪਾਏ।
ਅਨੁਭਵ ਸਰੂਪ ਜੋ ਹੈ ਸੁਤੇ ਗਿਆਨ ਸਰੂਪ, ਉਸ ਵਿੱਚ ਟਿਕਾਤਾ ਮਨ ਦੇ ਤਾਈਂ।
ਮਾਨ ਆਗਿਆ ਸਰਬ ਸੁਖ ਪਾਏ।
ਮਹਾਰਾਜ ਸਾਹਿਬ ਦੀ ਆਗਿਆ ਮੰਨ ਕਰਕੇ ਸਾਰੇ ਹੀ ਸੁੱਖ ਪਾ ਲਏ ਲੋਕ ਪਰਲੋਕ ਦੇ।
ਦੁਖੈ ਥਾਉ ਗਵਾਇਓ।
ਦੁੱਖਾਂ ਦਾ ਥਾਂ ਕਰਨ ਚ ਅਗਿਆਨ ਸੀ, ਉਹ ਸਤਿਗੁਰੂ ਸਾਹਿਬ ਜੀ ਨੂੰ ਗਵਾਤਾ, ਮੇਰ ਦਿੱਤਾ ਹੈ।
ਜੋ ਸੋ ਪ੍ਰਸੰਨ ਭਏ ਪ੍ਰਭ ਠਾਕੁਰ।
ਸਾਡੇ ਪ੍ਰਭੂ ਸੁਆਮੀ ਜਦੋਂ ਭਲੀ ਪ੍ਰਕਾਰ ਪ੍ਰਸੰਨ ਹੋਏ,
ਸਭ ਆਨੰਦ ਰੂਪ ਦਿਖਾਇ।
ਸਾਰਿਆਂ ਜੀ ਆਨੰਦ ਸਰੂਪ ਮਹਾਰਾਜ ਪ੍ਰਗਟ ਕਰਕੇ ਵਿਖਾਤਾ ਹੈ।
ਨਾ ਕਿਛ ਆਵਤ ਨਾ ਕਿਛ ਜਾਵਤ।
ਨਾ ਕੋਈ ਜਨਮ ਧਾਰ ਕੇ ਆਉਂਦਾ, ਨਾ ਕੋਈ ਮਰ ਕੇ ਜਾਂਦਾ ਹੈ।
ਸਭ ਖੇਲ ਕੀਓ ਹਰ ਰਾਇ।
ਇਹ ਤਾਂ ਬਾਜੀ ਪਾਈ ਹੈ, ਹਰੀ ਰਾਜਨ ਸਾਰਾ ਖੇਲ ਕੀਤਾ ਹੋਇਆ। ਜਿਵੇਂ ਫਰੰਗ ਦੀਆਂ ਪੌੜੀਆਂ ਹੁੰਦੀਆਂ ਨੇ ਜਾਦੂਗਰਾਂ ਦੀਆਂ, ਉਹਦੇ ਉੱਤੇ ਚੜ੍ਹਦੇ ਪ੍ਰਤੀਤ ਹੋਈਦਾ, ਆਈ ਦਾ ਥੱਲੇ ਨੂੰ ਹੈ, ਜੇ ਥੱਲੇ ਨੂੰ ਆਈਏ ਤਾਂ ਉੱਤੇ ਚੜੀਦਾ ਹੈ। ਇਸ ਪ੍ਰਕਾਰ ਇਹ ਚੱਕਰ ਬਣਾਤਾ ਅੰਤਰਜਾਮੀ ਨੇ ਖੇਲ ਹੀ ਕੀਤਾ ਹਰੀ ਰਾਜਾ ਨੇ।
ਕਹੋ ਨਾਨਕ ਅਗਮ ਅਗਮ ਹੈ ਠਾਕੁਰ।
ਮਾਇਆ ਰੂਪੀ ਫਰੰਗ ਦੀਆਂ ਪੌੜੀਆਂ ਰਚ ਦਿੱਤੀਆਂ ਹਨ। ਹਾਂਜੀ,
ਕਹੋ ਨਾਨਕ ਅਗਮ ਅਗਮ ਹੈ ਠਾਕੁਰ।
ਸਤਿਗੁਰੂ ਜੀ ਕਹਿੰਦੇ ਨੇ ਅਗਮ ਗਮਤਾ ਤੋਂ ਰਹਿਤ ਸ਼ਾਸਤਰਾਂ ਕਰਕੇ ਵੀ ਅਗੰਮ ਮਨ ਦੇ ਸੰਕਲਪ ਵਿਕਲਪ ਤੋਂ ਵੀ ਅਗੰਮ ਹੈ ਉਹ ਠਾਕੁਰ।
ਭਗਤ ਟੇਕ ਹਰ ਨਾਇ।
ਭਗਤ ਨਾ ਹਰੀ ਦੇ ਨਾਮ ਦੀ ਓਟ ਦੇ ਆਸ ਰਹਿੰਦੇ ਐ, ਉਹ ਅਗੰਮ ਸ਼ਾਸਤਰਾਂ ਦੇ ਬਾਹਲੀਆਂ ਚਤਰਾਈਆਂ 'ਚ ਜੁਗਤੀਆਂ 'ਚ ਨਹੀਂ ਫਸਦੇ ਹਨ, ਮਨ ਦੇ ਸੰਕਲਪਾਂ ਦੇ ਵਿੱਚ ਵੀ ਨਹੀਂ ਫਸਦੇ।
ਗੌੜੀ ਮਹੱਲਾ ਪੰਜਵਾ। ਪਾਰ ਬ੍ਰਹਮ ਪੂਰਨ ਪਰਮੇਸ਼ਰ।
ਇਹ ਸਾਧ ਸੰਗਤ ਜੀ ਪਾਪਾਂ ਪੁੰਨਾਂ ਤੋਂ ਪਾਰ ਹੈ, ਸਾਰੇ ਵਿਆਪਕ ਹੈ, ਸਾਰਿਆਂ ਨੂੰ ਪੂਰਨ, ਸਾਰਿਆਂ ਨੂੰ ਰੋਜੀ ਦੇ ਕੇ ਪੂਰਤੀ ਕਰਨ ਵਾਲਾ ਹੈ, ਪਰਮੇਸ਼ਰ ਵਿਭੂਤੀ ਵਾਲਾ ਹੈ।
ਮਨ ਤਾ ਕੀ ਓਟ ਗਹੀਜੈ ਰੇ,
ਆਪਣੇ ਮਨ ਨੂੰ ਕਹੀਏ, ਹੇ ਮੇਰੇ ਮਨਾ, ਉਸ ਵਾਹਿਗੁਰੂ ਦੀ ਓਟ ਗ੍ਰਹਿਣ ਕਰੀਏ
ਜਿਨ ਧਾਰੇ ਬ੍ਰਹਮੰਡ ਖੰਡ ਹਰ।
ਜਿਸ ਹਰੀ ਨੇ ਬ੍ਰਹਮੰਡ ਆਪਦੇ ਆਸਰੇ ਧਾਰਨ ਕੀਤੇ ਹੈ, ਨੌ ਖੰਡ ਧਾਰਨ ਕੀਤੇ ਹੈ, ਬ੍ਰਹਮੰਡ ਵੱਡੇ ਆਂਡੇ ਸਰੀਰ ਵਿਰਾਟ ਰੂਪ, ਕੋਈ ਖੰਡ ਦੀ ਨਹੀਂ ਇਹ ਸਥੂਲ ਸਰੀਰ ਸਾਰੇ ਆਪਦੇ ਆਸਰੇ ਧਾਰੇ ਹੈ।
ਤਾ ਕੋ ਨਾਮ ਜਪੀਜੈ ਰੇ,
ਜਿਨ ਧਾਰੇ ਬ੍ਰਹਮੰਡ,
ਜਿਨ ਧਾਰੇ ਬ੍ਰਹਮੰਡ ਖੰਡ,
ਜਿਸ ਵਾਹਿਗੁਰੂ ਨੇ ਬ੍ਰਹਮੰਡ ਤੇ ਖੰਡ ਆਪਦੇ ਆਸਰੇ ਧਾਰੇ ਹੈ,
ਹਰ ਤਾ ਕੋ ਨਾਮ ਜਪੀਜੈ ਰੇ।
ਉਸ ਹਰੀ ਦਾ ਨਾਮ ਭਾਈ ਜਪਣਾ ਕਰੀਏ।
ਰਹਾਉ। ਮਨ ਕੀ ਮਤ ਤਿਆਗੋ ਹਰ ਜਨ,
ਹੇ ਹਰੀ ਦੇ ਜਨੋ, ਜਿਹੜੀ ਮਨ ਦੇ ਅੰਦਰ ਮਤ ਫੁਰਦੀ ਹੈ ਉਸ ਨੂੰ ਛੱਡ ਦਿਓ।
ਹੁਕਮ ਬੂਝ ਸੁਖ ਪਾਈਐ ਰੇ।
ਮਹਾਰਾਜ ਦੀ ਭਾਣੇ 'ਚ ਚੱਲੋ, ਰਜਾ ਮਨ ਕਰਕੇ ਸੁਖ ਪਾਈਦਾ ਹੈ।
ਜੋ ਪ੍ਰਭ ਕਰੈ ਸੋਈ ਭਲ ਮਾਨਹੁ,
ਜੋ ਮੇਰਾ ਵਾਹਿਗੁਰੂ ਕਰ ਰਿਹਾ ਉਹਨੂੰ ਭਲਾ ਕਰਕੇ ਮੰਨਣਾ ਕਰੋ।
ਸੁਖ ਦੁਖ ਉਹੀ ਧਿਆਈਐ ਰੇ।
ਜੇ ਸੁਖ ਆਵਣੇ ਉਦੋਂ ਸਮਝੀਏ ਕਿ ਮਹਾਰਾਜ ਸਾਡੇ ਪੁੰਨਾਂ ਦਾ ਫਲ ਸੁਖ ਦਿੱਤਾ ਹੈ। ਜਦੋਂ ਦੁੱਖ ਆਵਣੇ ਉਦੋਂ ਸਾਡੇ ਕੀਤੇ ਹੋਏ ਪਾਪਾਂ ਦਾ ਫਲ ਦੁੱਖ ਭੁਗਤਾ ਕੇ ਮਿਟਾ ਰਿਹਾ ਹੈ। ਇਸ ਪ੍ਰਕਾਰ ਸੁੱਖ ਵਿੱਚ ਵੀ ਦੁੱਖ ਵਿੱਚ ਵੀ ਉਸ ਵਾਹਿਗੁਰੂ ਨੂੰ ਧਿਆਉਣਾ ਕਰੀਏ ਭਾਈ।
ਕੋਟ ਪਤਤ ਉਧਾਰੇ ਖਿਨ ਮਹਿ,
ਉਸ ਵਾਹਿਗੁਰੂ ਨੂੰ ਕਰੋੜਾਂ ਪਾਪੀ ਇੱਕ ਛਿਣ ਵਿੱਚ ਉਧਾਰ ਦਿੱਤੇ ਹਨ।
ਕਰਤੇ ਬਾਰ ਨਾ ਲਾਗੈ ਰੇ।
ਉਸ ਕਰਤਾ ਪੁਰਖ ਨੂੰ ਉਧਾਰਨ ਲੱਗੇ ਨੂੰ ਦੇਰ ਨਹੀਂ ਲੱਗਦੀ ਰੇ ਭਾਈ।
ਦੀਨ ਦਰਦ ਦੁਖ ਭੰਜਨ ਸੁਆਮੀ,
ਉਹ ਤਾਂ ਗਰੀਬਾਂ ਦੇ ਦਰਦ ਪੀੜਾਂ ਨੂੰ ਮੇਟਣ ਵਾਲਾ, ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਵਾਲਾ ਸੁਆਮੀ ਹੈ।
ਜਿਸ ਭਾਵੈ ਤਿਸਹਿ ਨਿਵਾਜੈ ਰੇ।
ਜਿਸ ਦੀ ਭਾਵਨਾ ਸਰਦਾ ਵੇਖਦਾ, ਜਿਸ ਦੀ ਭਗਤੀ ਭਾ ਜਾਂਦੀ ਹੈ, ਉਸ ਨੂੰ ਨਵਾਜ ਲੈਂਦਾ, ਬਦਿਆ ਲੈਂਦਾ, ਪਾਲ ਲੈਂਦਾ ਹੈ ਭਾਈ।
ਸਭ ਕੋ ਮਾਤ ਪਿਤਾ ਪ੍ਰਤਪਾਲਕ,
ਸਾਰਿਆਂ ਦਾ ਮਾਤਾ ਰੂਪ ਵੀ ਆਪ ਹੈ, ਪਿਤਾ ਰੂਪ ਵੀ ਆਪ ਹੈ, ਸਾਰਿਆਂ ਦੇ ਪ੍ਰਤੀ ਤਾਂ ਹੀ ਪਾਲਕ ਪਾਲਣਾ ਵੀ ਕਰਦਾ ਹੈ।
ਜੀਅ ਪ੍ਰਾਨ ਸੁਖ ਸਾਗਰ ਰੇ।
ਉਹ ਸਾਰਿਆਂ ਜੀਆਂ ਨੂੰ ਪ੍ਰਾਣ ਦੇਣ ਵਾਲਾ, ਸੂਖਮ ਸਰੀਰ ਦੇਣ ਵਾਲਾ, ਸਥੂਲ ਸਰੀਰ ਦੇਣ ਵਾਲਾ, ਸੁੱਖਾਂ ਦਾ ਸਮੁੰਦਰ ਹੈ ਇਹ ਭਾਈ।
ਦੇਂਦੇ ਤੋਟ ਨਾਹੀ ਤਿਸ ਕਰਤੇ,
ਉਸ ਕਰਤੇ ਦੇ ਦਾਤ ਦਿੰਦਿਆਂ ਤੋਟਾ ਘਾਟਾ ਨਹੀਂ ਆਉਂਦਾ ਹੈ।
ਪੂਰ ਰਹਿਓ ਰਤਨਾਗਰ ਰੇ।
ਉਹ ਪੂਰਨ ਹੋ ਰਿਹਾ ਰਤਨਾਗਰ ਸਮੁੰਦਰ ਦੀ ਨੇ ਰਤਨਾਂ ਦੇ ਆਗਰ ਖਾਣੀ ਹੈ ਉਹ ਪਰਮੇਸ਼ਰ ਸੁਭ ਗੁਣਾਂ ਦੀ।
ਜਾਚਕ ਜਾਚੈ ਨਾਮ ਤੇਰਾ ਸੁਆਮੀ,
ਵਾਹਿਗੁਰੂ ਦੇ ਪਾਸੇ ਇਹੋ ਮੰਗੀਏ, ਮਹਾਰਾਜ ਮੈਂ ਜਾਚਕ ਹਾਂ, ਤੇਰੇ ਨਾਮ ਨੂੰ ਮੰਗਦਾ ਇਹ ਮਾਲਕਾ।
ਘਟ ਘਟ ਅੰਤਰ ਸੋਈ ਰੇ।
ਉਸ ਵਾਹਿਗੁਰੂ ਨੂੰ ਦੂਰ ਨਾ ਜਾਣੀਏ, ਸਾਰਿਆਂ ਦੇ ਘਟਾਂ ਘਟਾਂ 'ਚ ਸੋ ਆਪ ਹੀ ਹੈ ਚਾਰੇ ਖਾਣੀਆਂ ਦੇ।
ਨਾਨਕ ਦਾਸ ਤਾ ਕੀ ਸਰਣਾਈ,
ਸਤਿਗੁਰੂ ਸਾਹਿਬ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਉਸ ਵਾਹਿਗੁਰੂ ਦੀ ਸ਼ਰਨ ਹਾਂ,
ਜਾਤੇ ਬਿਰਥਾ ਨਾ ਕੋਈ ਰੇ।
ਜਿਸ ਵਾਹਿਗੁਰੂ ਤੋਂ ਬਿਰਥਾ ਪੀੜਾ ਨਹੀਂ ਕੋਈ ਹੁੰਦੀ, ਜਿਸ ਤੋਂ ਖਾਲੀ ਨਹੀਂ ਕੋਈ ਜਾਂਦਾ, ਸਭ ਨਿਹਾਲ ਹੋ ਜਾਂਦੇ ਜੋ ਦਰ ਪੈਂਦੇ ਹਨ।